ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਲੱਗੀ ਹੋਈ ਆਪਣੇ ਗਰਾਊਂਡ ਦੇ ਵਿੱਚ ਭਰਤ ਪੈਣ, ਤੇ ਆਪਾਂ ਆਪਣੇ ਵੱਡੇ ਭਾਈ ਤਰਸੇਮ ਦਾ ਚਲਾ ਰਿਹਾ ਟਰੈਕਟਰ, ਤੇ ਆਪਣੇ ਨਾਲ ਅਰਸ ਵਰਗੇ ਸਾਰੇ। ਤੇ ਪੂਰੇ ਜੋਰਾਂ ਦੇ ਅੱਜ ਕੰਮ ਮਿੱਟੀ ਦਾ। ਤੇ ਆਪਣੇ ਟਰੈਕਟਰ ਦੀ ਵਾਰੀ ਹਜੇ ਆਈ ਨਹੀਂ ਹੈਗੀ, ਕਿਉਂਕਿ ਵਾਰੀ ਸਮੇਤ ਚੱਲਦੇ ਨੇ ਸਾਰੇ ਟਰੈਕਟਰ। ਤੇ ਆਪਣੇ ਨਾਲ ਜੋਤ ਉਹ ਸਾਬੇ ਵਰਗੇ ਨੇ ਉਧਰ ਦੀ ਕੱਢਤਾ ਟਰੈਕਟਰ। ਇਹ ਹੈਗਾ ਜੀ ਟਰੈਕਟਰ ਜੋਤ ਦਾ, ਤੇ ਆਪਣੇ ਵੱਡੇ ਭਾਈ ਲਾ ਰਹੇ ਨੇ ਰੈਡੀ, ਇਹ ਆਪਣਾ ਭਤੀਜ ਲਾ ਪਰ ਰਹਿਣੇ ਅਸੀਂ ਭਾਈਆਂ ਮੰਗੂਆਂਗੇ। ਲਓ ਜੀ, ਤੇ ਇੱਧਰ ਆਪਣਾ ਬਲਕਾਰ ਚਾਚਾ ਲੱਗਦਾ ਆਪਣਾ। ਤੇ ਇੱਕ ਟਰੈਕਟਰ ਉਹ ਸਾਹਮਣੇ ਜਾਂਦਾ ਸਰਵੇ ਵਰਗਿਆਂ ਦਾ। ਦੋ ਕੁ ਸਕਿੰਟਾਂ ਦਾ ਫਰਕ ਰਹਿ ਗਿਆ, ਸਾਡਾ ਰੇਸ ਲੱਗੀ ਹੋਈ ਸੀ ਵਧੀਆ। ਅੱਡੇ ਦੇ ਪਹਿਲਾਂ ਲਾਵਾਂਗੇ ਦੋਨੋਂ ਆਪਾਂ। ਲਓ ਜੀ, ਤੇ ਆ ਗਿਆ ਉਰੇ ਖੱਡਾ। ਉਰੇ ਉਰੇ ਵੀ ਤਿੰਨ ਟਰੈਕਟਰ ਲੱਗੇ ਹੋਏ ਨੇ ਭਰਨ ਵਾਲੇ, ਡੋਲੂ ਕਰਾਲਾ, ਆਹ ਕਰਾਲਾ ਤੇ ਇੱਕ ਉਹ ਫਾਰਮ। ਤੇ ਸਰਵੇ ਵਰਗਾ ਉਹ ਪਹਿਲਾਂ ਆ ਗਏ ਸੀ ਉਰੇ। ਬਸ ਦੋ ਕੁ ਸਕਿੰਟਾਂ ਦਾ ਫਰਕ। ਇੱਕ ਖੱਡਾ ਉਹ ਸਾਹਮਣੇ ਉਧਰ ਟਿੱਬਾ, ਇੱਕ ਉਧਰ ਲੱਗੇ ਹੋਏ ਨੇ, ਅੱਧੇ ਟਰੈਕਟਰ ਜਾਂਦੇ ਨੇ ਉਧਰ ਨੂੰ। ਲਓ ਜੀ, ਤੇ ਆਪਣਾ ਵਾਲਾ ਟਰੈਕਟਰ ਵੀ ਲਾਤਾ ਜੋਤ ਨੇ ਬੈਕ। ਬਾਬਾ ਉਧਰ ਆਪਣੇ ਮਾਮਾ ਜੀ ਵੀ ਆ ਗਏ, ਤੇ ਉਹ ਦੂਜੇ ਮਾਮਾ ਜੀ ਆਪਣੇ ਉਧਰ ਸਿੰਦਰ। ਇਹਨੂੰ ਫੁੱਲ ਭਰਦੀ ਚੰਗਾ। ਉਧਰ ਖੜੇ ਨੇ ਟਰੈਕਟਰ ਸਾਰੇ, ਉਹ ਆ ਗਿਆ ਇੱਕ, ਉਹ ਖੜੇ ਨੇ ਦੋ, ਤੇ ਬਾਕੀ ਉਧਰਲੇ ਖੱਡੇ ਚੱਲਦੇ ਨੇ ਅਲੱਗ। ਚੱਲ ਬਾ ਹੌਲੀ ਹੌਲੀ ਜਾਣ ਦੇ। ਆਹ ਆਪਣੇ ਮਾਮਾ ਜੀ ਨੇ ਤੇ ਇਹਨਾਂ ਦਾ ਹੀ ਇਹ ਖੱਡਾ।
ਲਓ ਜੀ, ਤੇ ਆਪਾਂ ਟਰਾਲੀ ਭਰਾ ਲਈ ਤੇ ਹੁਣ ਚੱਲਦੇ ਆ ਪਿੰਡ ਨੂੰ। ਤੇ ਦੂਸਰਾ ਖੱਡਾ ਉਹ ਸਾਹਮਣੇ ਲੱਗਿਆ ਹੋਇਆ, ਉਹ ਟਰੈਕਟਰ ਆ ਰਿਹਾ ਇੱਕ ਜਿਹਦਾ ਉਹ ਤੁਹਾਨੂੰ ਬਾਣਾ ਵੇਚੀ, ਉਹ ਸਾਹਮਣੇ ਉਹ ਟਿੱਬਾ ਆ ਗਿਆ, ਉਹ ਉੱਥੋਂ ਚੱਕਣੀ ਆ ਮਿੱਟੀ।
ਉਹ ਕਿੰਨਾ ਦਾ ਹੈਗਾ?
ਉਹ ਪਿੱਛੇ ਵਾਲਾ। ਚੱਕ ਲਾ ਦੇ। ਉਹ ਦੇਖ ਕਿਵੇਂ ਉਹਨੇ ਦੱਬੀ ਆ, ਉਹ ਜੌਂਡੀਅਰ ਜਿਹਾ ਦੇਖ ਕਿਵੇਂ ਖਿੱਚਿਆ ਤੇਰੇ ਯਾਰਾਂ ਨੂੰ। ਹੌਲੀ ਲਿਆਓ ਕਹਿ ਆਹ ਨਜ਼ਾਰਾ ਪਿੰਡਾਂ 'ਚ ਐਂ ਪੈਂਦਾ ਭਰਤਾਂ ਦੇ ਸਵਾਲ। ਦੋ ਟਰੈਟ ਉਹ ਆਉਂਦੇ ਨੇ ਆਪਣੇ ਵਾਲਾ, ਤਿੰਨ ਮਾਂਗਰ ਆਉਂਦੇ ਨੇ ਆਪਣੇ, ਉਹ ਜ਼ਿਆਦਾ ਤੇ ਆਹ ਵਰਗਿਆਂ ਵਾਲਾ ਖਿੱਚਿਆ ਉਹਨਾਂ ਨੇ ਪੂਰਾ, ਕੱਟਣਗੇ ਇੱਕ ਦੂਜੇ ਨੂੰ। ਆਪਾਂ ਉਹਨਾਂ ਨੂੰ ਕੱਟਣਾ ਕਿਵੇਂ ਕਰਨਾ?
ਬਸ ਆਪਣਾ ਹੌਲੀ ਹੌਲੀ ਚੱਲਦਾ।
ਹੌਲੀ ਚੱਲ ਵੀ ਯਾਰ, ਕੀ ਫਾਇਦਾ ਟੱਕਰ ਕੇ ਨਾ, ਆਪਾਂ ਠੰਡੇ ਮਤੇ ਵਾਲੇ ਬੰਦੇ।
ਹਾਂ
ਹਾਂਜੀ, ਤੇ ਆਪਾਂ ਟਰੈਕਟਰ ਬਦਲ ਲਿਆ ਤੇ ਆਪਾਂ ਬਹਿ ਗਏ ਆਪਣੇ ਬਾਬੇ ਨਾਲ।
ਹਾਂ ਹਾਂ ਜੀ, ਹਾਂ ਠੀਕ ਹੈ ਜੀ।
ਹਾਂ ਬਾਬਾ, ਇੱਧਰ ਦੇਖੋ ਇੱਧਰ, ਉਹ ਬਾਦਲਾ ਕਰ ਲਈ ਨਹੀਂ। ਇਹ ਬਾਬਾ ਜੀ ਆਪਣਾ ਉਹ ਜਾ ਮੋੜ ਦੇ ਪੂਰੀ ਕਰ ਦੇ
ਹਾਂ, ਨਾ ਨਾ, ਇਹ ਤਾਂ ਡਾਂਗਾ ਪੈਣਗੀਆਂ
ਡਾਂਗਾ ਪੈਣੀ।
ਇਹ ਤੁਸੀਂ ਪੂਰੀ ਕੁੱਟੋਗੇ।
ਨਹੀਂ ਨਹੀਂ ਪੈਣੀ, ਉਹ ਗਿਆਨੀ ਆਉਂਦਾ ਇੱਕ ਉਹ ਜਿਹੜਾ ਆਪਣੇ ਨਾਲ ਗੰਡਾ ਨਹੀਂ ਮਸ਼ੀਨ ਤੇ ਟਰੈਕ ਹੁੰਦਾ।
ਇਹ ਠੀਕ ਹੈ, ਇੱਧਰ ਇੱਧਰ।
ਡੈਕ ਜਿੰਦਾ ਨਹੀਂ ਆ ਰਿਹਾ, ਡੈਕ ਨਹੀਂ ਆ ਰਿਹਾ ਨਾ ਮੇਰੇ ਵਾਲ ਨਹੀਂ ਦੇਖਿਆ ਤੇ ਲੈ ਕੇ ਵਾਲੇ ਉਹ ਦੇਖ,
ਹਾਂ ਹਾਂ, ਵਧੀਆ। ਉਹ ਤਾਂ ਦੇਖਿਆ ਨੀ ਮੈਂ, ਕੁੜੀ ਵਾਲਾ ਦੇਖਿਆ ਨੀ, ਉਹ ਤੋਂ ਬਾਅਦ ਬਾਅਦ ਤਾਂ ਲੈ
ਨਵਾਂ ਲਵਾ ਦਿੱਤਾ ਆਪਾਂ ਤੂੜੀ ਤੋਂ ਬਾਅਦ। ਹੋਰ ਅੱਧਾ ਸਵਾ ਲੱਖ ਵਾਲਾ ਲਵਾ ਦਿੱਤਾ।
ਲੈ, ਉਹ ਨਹੀਂ ਮੈਂ ਦੇਖਿਆ।
ਹੋਰ ਡੈਕ ਦੇਖੀ ਆਪਣੇ ਚਲਾ ਕੇ ਔਰ ਮਾਂਗਰ ਦਾ ਕੋਈ ਦੀਦਾ ਨਹੀਂ ਉਹਦੇ ਨਾਲ।
ਠੀਕ ਹੈ। ਆ ਲੋਟ ਨਹੀਂ ਹੈ।
ਇਹ ਲੋਟ ਆ ਮਾਂਗਰ ਸਾਰਾ ਹੀ ਹੈਗਾ, ਮੇਰੇ ਚ ਮਾਂਗਰ ਮੂੰਗਰ ਨਹੀਂ ਕੋਈ ਦੀਦਾ ਹੈਗਾ।
ਹਾਂ, ਉਹ ਲੰਮਾ ਵਾਲਾ ਗਾ।
ਉਹ ਹਾਂ ਥੱਲੇ ਤੱਕ ਆ ਗਿਆ ਟੈਂਕਾਂ ਤੱਕ। ਹੋਰ ਗੁਰਪ੍ਰੀਤ ਵਰਗੇ ਲੋਟ ਨੇ।
ਬਾਲੇ ਵਧੀਆ ਜੀ, ਬਾਲਾ ਵਧੀਆ। ਹਾਂ ਜੀ।
ਚੱਕ ਲੈ, ਇੱਥੇ ਹੀ ਲਾ ਦੇ। ਬਾਹਰੇ ਭੇਜੂਗਾ ਓ ਜੱਸੀ ਕੋਲੇ।
ਠੀਕ ਹੈ, ਇਹ ਆਪਣੇ ਖੱਡੇ ਤੇ ਚੱਲ ਰਿਹਾ ਸਮਾਨ।
ਹਾਂ
ਰਾਤ ਗੱਲਾਂ ਪੈਣਾ ਘੱਟ ਦੀਆਂ।
ਠੀਕ ਹੈ, ਗਾਹਾਂ ਕਰ ਲਾ। ਆ ਭਰਨਾ ਹੀ ਸਾਰਾ, ਇੱਥੇ ਸਟੇਡੀਅਮ ਬਣੂ, ਇੱਧਰਲੀ ਸਾਈਡ ਉਹ ਪਰਲੀ ਸਾਈਡ ਬਣੂ ਗ੍ਰਿਡ। ਦੋ ਚੀਜ਼ਾਂ ਪਾਸ ਹੋ ਗਈਆਂ ਰਾਜੀਏ ਤੋਂ। ਧਰ ਦੇ।
ਹਾਂਜੀ, ਤੇ ਆਪਾਂ ਉੱਥੋਂ ਖੱਡੇ ਤੋਂ ਆ ਗਏ ਸੀਗੇ ਘਰੇ ਵਾਪਸ, ਤੇ ਆ ਕੇ ਸੰਨੀ ਵਗੈਰਾ ਕਰੀ ਤੇ ਆਹ ਲਵਾਇਆ ਆਪਾਂ ਇੱਕ ਗੇਟ ਮਿਸਤਰੀਆਂ ਤੋਂ, ਕਰਤਾ ਫਿੱਟ ਇਹਨਾਂ ਨੇ। ਹੈ ਓਏ ਹੁਣ ਬਹੁਤਾ ਚੜਾ ਅੰਦਰ। ਹਾਂਜੀ, ਤੇ ਗੇਟ ਆਪਾਂ ਫਿੱਟ ਕਰਿਆ ਜਾਂਦਾ ਆਪਣੇ ਮਿਸਤਰੀਆਂ ਨੇ। ਆਹ ਇਹਨਾਂ ਨੇ ਹੁਣ ਇਹਨਾਂ ਨੂੰ ਵਰਕਸ਼ਾਪ ਤੇ ਛੱਡਣ ਜਾਂਦੇ ਅਸੀਂ, ਤੇ ਜਾ ਕੇ ਇਹਨਾਂ ਦੇ ਹੈੱਡ ਨਾਲ ਮਿਲਾਉਣੇ ਤੁਹਾਨੂੰ, ਬਿੰਦਰ ਸਿੰਘ ਨਾਲ। ਤਿੰਨ ਚਾਰ ਘੰਟਿਆਂ ਨੂੰ ਗੇਟ ਫਿੱਟ ਕਰਿਆ ਇਹਨਾਂ ਨੇ, ਛੇ ਕਾਬਲੇ ਪਾਏ ਨੇ, ਮਿਲੇ ਹੈ ਨਹੀਂ। ਪਹਿਲਾਂ ਪਹਿਲਾਂ ਕਹਿੰਦੇ ਛੇ ਇੰਚੀ ਕਾਬਲੇ ਲਿਆਓ, ਫਿਰ ਕਹਿੰਦੇ ਅੱਠ ਇੰਚੀ, ਫਿਰ ਤੇਰਾਂ ਇੰਚੀ ਕਾਬਲੇ ਲਿਆਂਦੇ ਨੇ।
ਮੈਂ ਟੁੱਟਾ ਗਿਆ ਮੈਂ ਦਾ।
ਆਏ ਟੁੱਟਿਆ ਕੋਈ ਨਹੀਂ ਬਈ, ਸਾਹਿਬ ਦਾ ਗੇਟ ਸੀ ਉਹ।
ਐਂ ਕਹਿੰਦਾ, ਐਂ ਕਹਿੰਦਾ ਹੁੰਦੇ ਨੇ ਕਾਬਲੇ ਨਹੀਂ ਵਿਗੜਦੇ
ਹਾਂ ਹਾਂ,
ਜਿਹੜੀ ਨੇ ਟੋਟੇ
ਆ ਗਏ ਜੀ ਮਿਸਤਰੀ ਸਾਹਿਬ ਸਾਡੇ ਬਿੰਦਰ ਸਿੰਘ,
ਦੋਨਾਂ ਪਾਸੇ ਦੋ ਦੋ ਟੋਟੇ।
ਤੇ
ਇੱਕ ਐਲੀਵੇਟਰ ਨਹੀਂ ਹੁੰਦਾ, ਇੱਕ ਉਹਦੇ ਗੱਲੇ ਉਹਦੇ ਨਾਲ ਟੱਕ
ਤੋਂ ਕਰਾਇਆ ਆਪਾਂ ਗੇਟ ਫਿੱਟ। ਤਰੋ ਜੀ ਸਮਾਨ ਅੰਦਰ ਸਾਰਾ ਚੱਕ ਚੱਕ ਹੁਣ।
ਬਾਪੂ ਨੇ ਯਾਰ ਕਹਿੰਦਾ ਬਾਕੀ ਤੇ ਕਹਿੰਦਾ ਤਾਂ ਬਾਹਲਾ ਲੱਗੂ ਯਾਰ। ਫਿਰ ਇੱਕ ਉਧਰ ਕੱਟ ਰਹੇ ਦੇ ਐਡਾ ਕਿ ਜਿੱਥੇ ਉਹ।